ਜਿਹੜੇ ਤੇਰੇ ਕਜ਼ਨ ਨੇ ਰਾਹ ਮੇਰਾ ਰੋਕਿਆ, ਚੂਲ ਵਿੱਚ ਵਾਲੇ ਵਾਂਗੂ ਦੇਖੀ ਜਾਣਾ ਠੋਕਿਆ। ਜਿਹੜਾ ਚੌਂਕ ਵਿੱਚ ਖੜੇ ਨੂੰ ਹੀ ਚੱਕ ਲੂ, ਤੇਰਾ ਭਾਈ ਅਕਰੇ ਤਾਂ ਨਹੀਂ।
Moga ਦੇ ਵਿਕਾਸ ਨੇ ਸ਼ਾਇਦ ਇਸ ਗਾਣੇ ਨੂੰ ਸੱਚ ਮੰਨ ਲਿਆ ਸੀ। ਉਸ ਨੂੰ ਲੱਗਾ ਕਿ ਕੁੜੀ ਦੇ ਕਜ਼ਨ ਉਹਦਾ ਕੀ ਵਿਗਾੜ ਲੈਣ, ਪਰ ਸ਼ਾਇਦ ਇਹੀ ਸੋਚ ਉਸ ਦੀ ਮੌਤ ਦੀ ਵਜ੍ਹਾ ਬਣ ਗਈ। ਪੁਲਿਸ ਹਿਰਾਸਤ 'ਚ ਦਿਖ ਰਹੇ ਇਸ ਸ਼ਖਸ ਦਾ ਨਾਮ ਜਸਕਰਨ ਹੈ। ਜਸਕਰਨ ਤੇ ਦੋਸ਼ ਹੈ ਕਿ ਉਸਨੇ ਆਪਣੀ ਫੁਫੇਰੀ ਭੈਣ ਨਾਲ ਇਸ਼ਕ ਰੱਖਣ ਵਾਲੇ ਵਿਕਾਸ ਨਾਮਕ ਮੁੰਡੇ ਦਾ ਕਤਲ ਕੀਤਾ ਹੈ। ਇਸ ਕਤਲ 'ਚ ਉਸਨੇ ਆਪਣੇ ਚਚੇਰੇ ਭਰਾਵਾਂ ਤੇ ਦੋਸਤਾਂ ਦਾ ਸਾਥ ਵੀ ਲਿਆ। ਭੈਣ ਦੇ ਵਿਆਹ ਤੋਂ ਬਾਅਦ ਵੀ ਜਦ ਵਿਕਾਸ ਨੇ ਮਿਲਣਾ ਬੰਦ ਨਹੀਂ ਕੀਤਾ ਤੇ ਇਹਨਾਂ ਨੇ ਕਤਲ ਕਰਤਾ।
ਕਾਜ਼ ਆਫ murder ਜਿਹੜਾ ਜਸ ਜਸਕਰਨ ਸਿੰਘ ਜੱਸਾ ਹੈਗਾ, ਇਹ ਘੁੱਦਾ ਪਿੰਡ ਦਾ ਰਹਿਣ ਵਾਲਾ। ਇਹਦੀ ਕੋਈ ਭੂਆ ਦੀ ਲੜਕੀ ਸੀ ਜਿਹਦੇ ਨਾਲ ਮਰਨ ਵਾਲੇ ਵਿਕਾਸ ਕੁਮਾਰ ਦੇ ਕੋਈ ਫਰੈਂਡਸ਼ਿਪ ਸੀ, ਜਿਹਦੇ ਕਰਕੇ ਇਹਨੇ ਪਲਾਨ ਕੀਤਾ ਸੀ ਕਿ ਇਹਨੂੰ ਇਹਦਾ murder ਕਰਨ ਦੇ ਬਾਰੇ, ਔਰ ਨਾਲ ਇਹਨੇ ਆਪਦੀ ਮਾਸੀ ਦਾ ਮੁੰਡਾ ਜਿਹੜਾ ਇਹਦੀ ਦਾ ਜਸਵਿੰਦਰ ਬੰਟੀ ਹੈ, ਉਹਨੂੰ ਨਾਲ ਲਿਆ ਸੀ, ਔਰ ਪਲੱਸ ਇਹਨਾਂ ਦੇ ਤਿੰਨ ਹੋਰ ਨਾਲ ਜਿਹੜੇ ਫਰੈਂਡ ਸੀਗੇ ਉਹਨਾਂ ਨੂੰ ਇਨਵੋਲਵ ਕਰਕੇ ਇਹਨਾਂ ਨੇ ਕਤਲ ਕੀਤਾ।
तो सर, बठिंडा से Moga इसको बुलाया गया था या लेके आए थे?
ਇਹ ਨਾਲ ਹੀ ਲੈ ਕੇ ਆਏ ਸੀ ਉੱਥੋਂ। ਐਕਚੁਅਲੀ ਇਹਨਾਂ ਨੇ ਪਹਿਲਾਂ ਇਹਦੇ ਨਾਲ ਲਿਹਾਜ਼ ਪਾ ਕੇ ਇਹਨੂੰ ਕੌਨਫੀਡੈਂਸ ਲੈ ਕੇ ਤੇ ਇਹਨੂੰ ਕਿਹਾ ਕਿ ਮੋਗੇ ਆਪਾਂ ਕਿਸੇ ਕੰਮ ਜਾ ਕੇ ਆਉਣਾ, ਉਹਨੂੰ ਨਾਲ ਉਹਦੀ ਕਾਰ ਦੇ ਵਿੱਚ ਲਿਆ ਕੇ ਇੱਥੇ ਲਿਆ ਕੇ ਉਹਨਾਂ murder ਕਰ ਦਿੱਤਾ।
सर, कार कहाँ से बरामद हुई?
ਪਰ ਕਤਲ ਕਰਦੇ ਟਾਈਮ ਕੁੜੀ ਦੇ ਭਰਾ ਸ਼ਾਇਦ ਭੁੱਲ ਗਏ ਸਨ ਕਿ ਜੁਰਮ ਕਦੇ ਵੀ ਲੁਕਦਾ ਨਹੀਂ। Moga ਤੋਂ DAINIKMAIL PUNJABI TV ਦੀ ਰਿਪੋਰਟ।